ਸਾਡੀ ਮਾਂ ਆਸਟ੍ਰੇਲੀਆ ਤੋਂ, ਸਾਡੀ ਮਾਤਾ ਜਸਵਿੰਦਰ ਕੌਰ ਜੀ, ਸੁਖਵਿੰਦਰ ਕੌਰ, ਇਹ ਆਸਟ੍ਰੇਲੀਆ ਤੋਂ ਆਏ ਸੀਗੇ। ਇਹਨਾਂ ਦੇ ਪਤੀ ਕਿਸਾਨ ਲੀਡਰ ਮਾਸਟਰ ਰਿਟਾਇਰਡ ਨੇ, ਸਾਧੂ ਸਿੰਘ ਹੋਣੀਂ, ਇਹ ਲੈਣ ਗਏ ਸੀਗੇ ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਬੜੀ ਦੁਖਦਾਈ ਘਟਨਾ ਹੈ। ਸਾਨੂੰ ਉਹਨੇ ਚਿੰਤਾ 'ਚ ਪਾਤਾ। ਚਿੰਤਾ 'ਚ ਇਸ ਕਰਕੇ ਪਾਤਾ ਕਿ ਸਾਡੇ ਲੱਖਾਂ ਪੰਜਾਬੀ ਜਿਹੜੇ ਆ ਬਾਹਰਲੇ ਦੇਸ਼ਾਂ ਦੇ ਵਿੱਚ ਰੋਟੀ ਰੋਜੀ ਲਈ ਜਿਹੜੇ ਗਏ ਆ, ਤੇ ਸਾਡੇ ਕੋਲ ਜਿਹੜਾ ਮੇਨ ਵੱਡਾ ਹਵਾਈ ਅੱਡਾ ਹੈ ਉਹ ਦਿੱਲੀ ਹੈ, ਜਿੱਥੋਂ ਅਸੀਂ ਵੱਖ-ਵੱਖ ਦੇਸ਼ਾਂ ਲਈ ਫਲਾਈਟਾਂ ਲੈਂਦੇ ਆ, ਆਉਂਦੇ ਆ। ਔਰ ਸਾਡਾ ਮੇਨ ਜੀਟੀ ਰੋਡ ਔਰ ਹੁਣ ਜਿਹੜੇ ਨਵੇਂ ਰੋਹਤਕ ਸਰਸਾ ਰੋਡ ਜਿੱਥੇ ਘਟਨਾ ਹੋਈ ਆ, ਇੱਧਰ ਦੀ ਅਸੀਂ ਆਉਂਦੇ ਆ। ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਹੋਈ, ਅੱਜ ਸਵੇਰੇ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਧਾਲੀਵਾਲ ਸਾਹਿਬ ਵਾਪਸ ਆ ਗਏ। ਮੈਂ ਕੇਰਲਾ ਸੀ ਐਕਚੁਅਲੀ 3-4 ਦਿਨ ਤੋਂ, ਉੱਥੇ ਵੀ ਅਸੀਂ NRI ਦੀਆਂ ਮੀਟਿੰਗਾਂ ਕਰਨ ਗਏ ਸੀਗੇ ਤੇ ਮੈਨੂੰ ਉੱਥੇ ਹੀ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਮੈਂ ਇੱਕ ਚੈਨਲ ਵਾਲਿਆਂ ਨੂੰ ਲਿਖ ਕੇ ਵੀ ਭੇਜਿਆ ਕਿ ਮੈਨੂੰ ਉਹਨਾਂ ਦਾ ਨੰਬਰ ਦਿਓ ਸਰਦਾਰ ਸਾਹਿਬ ਦਾ। ਤੇ ਚਲੋ ਮੇਰੀ ਫਿਰ MLA ਸਾਹਿਬ ਨਾਲ, ਗੋਲਡੀ ਜੀ ਸਾਡੇ ਬੜੇ ਪਿਆਰੇ MLA ਆ, ਉਹਨਾਂ ਨਾਲ ਗੱਲ ਹੋ ਗਈ। ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣੇ ਰਿਸ਼ਤੇਦਾਰ ਨੇ ਤੇ ਮੈਂ ਉਦੋਂ ਹੀ ਫੋਨ ਕਰਕੇ ਕੱਲ੍ਹ ਹੀ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਆਊਂਗਾ। ਮੈਂ ਰਾਤੀ 10 ਵਜੇ ਵਾਪਸ ਆਇਆ ਕੇਰਲਾ ਤੋਂ। ਗੱਲ ਇਹ ਹੈ ਕਿ ਮੈਂ ਅੱਜ ਸਵੇਰੇ ਮੈਂ ਤਿੰਨ ਚਾਰ ਗੱਲਾਂ ਤੁਹਾਨੂੰ ਕਹਿਣੀਆਂ। ਇੱਕ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ ਔਰ ਹਰਿਆਣੇ ਦੇ DGP ਨੂੰ ਚਿੱਠੀ ਲਿਖੀ ਆ ਕਿ ਇਸ ਘਟਨਾ ਦੀ ਜਿਹੜੀ ਜਾਂਚ ਕਰਾਈ ਜਾਵੇ ਔਰ ਦੋਸ਼ੀ ਬੰਦੇ ਜਿਹੜੇ ਆ ਉਹ ਲੋਕੇਟ ਕੀਤੇ ਜਾਣ, ਕਿਉਂਕਿ ਕੈਮਰੇ ਬਹੁਤ ਸਾਰੇ ਲੱਗੇ ਹੋਣਗੇ ਰਸਤੇ ਦੇ ਵਿੱਚ। ਜਿਹੜੇ ਵੀ ਬੰਦਿਆਂ ਨੇ ਇਹ ਘਟਨਾ ਕੀਤੀ ਆ, ਉਹਨਾਂ ਬੰਦਿਆਂ ਨੂੰ ਸਖਤ ਜਿਹੜੀ ਮੈਂ ਮੰਗ ਕੀਤੀ ਹੈ। ਔਰ ਮੈਂ CM ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਨੂੰ ਟਾਈਮ ਦਿੱਤਾ ਜਾਵੇ, ਮੈਂ ਉਹਨਾਂ ਨੂੰ ਮਿਲਣ ਵਾਸਤੇ ਵੀ, ਵੀ ਮੈਂ ਤੁਹਾਨੂੰ ਇਸ ਘਟਨਾ ਦੇ ਵਿਸਤਾਰ ਚ ਦੱਸਣਾ ਚਾਹੁੰਦਾ। ਸ਼ਾਇਦ ਇੱਕ ਦੋ ਦਿਨ ਚ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀਆਂ ਦਾ ਸਕੇਜੂਲ ਬੜਾ ਬਿਜ਼ੀ ਹੁੰਦਾ, ਉਹ ਟਾਈਮ ਜਿਹੜਾ ਉਹ ਦੇਣਗੇ।